ਸਿਆਣੇ ਕਹਿੰਦੇ ਆ, ਪਹਿਲਾਂ ਤੋਲੋ ਫੇਰ ਬੋਲੋ। ਕਹਿੰਦੇ ਜਦੋਂ ਅਸੀਂ ਬੋਲਣਾ ਹੁੰਦਾ ਹੈ ਨਾ, ਤੇ ਸਾਨੂੰ ਵਿਚਾਰ ਕੇ ਬੋਲਣਾ ਚਾਹੀਦਾ, ਅੰਦਰ ਤੋਲ ਕੇ ਬੋਲਣਾ ਚਾਹੀਦਾ। ਇਹ ਸਾਡੀ ਜ਼ੁਬਾਨ ਦਾ ਰਸ ਹੀ ਹੈ। ਇੱਕ ਵਾਰੀ ਨਾ ਕਹਿੰਦੇ ਕੋਈ ਬੰਦਾ ਪਿੰਡ ਵਿੱਚੋਂ ਦੀ ਜਾ ਰਿਹਾ ਸੀ, ਉਹਦੇ ਕੋਲ ਥੋੜੇ ਜਿਹੇ ਚੌਲ, ਇੱਕ ਘਰ ਚਲਾ ਗਿਆ। ਮਾਤਾ ਸੀ ਘਰ ਬਜ਼ੁਰਗ ਕੱਲੀ। ਉਹਨੂੰ ਕਹਿੰਦਾ, ਮਾਤਾ ਮੈਂ ਚੌਲ ਛਕਣੇ ਆ, ਚੌਲ ਮੇਰੇ ਕੋਲ ਹੈਗੇ ਆ ਤੇ ਮੈਨੂੰ ਬਣਾ ਕੇ ਦੇ ਦਿਓ। ਉਹ ਕਹਿੰਦੀ, ਲਿਆ ਭਾਈ ਬਣਾ ਦਿੰਨੀ ਆ, ਚੌਲ ਤੇਰੇ ਕੋਲ ਹੈਗੇ ਆ, ਮੈਂ ਪਾਣੀ ਪਾਉਣਾ, ਮਿੱਠਾ ਪਾ ਦਿਆਂਗੀ, ਚਲ ਦੁੱਧ ਵੀ ਪਾ ਦਿਆਂਗੀ। ਤੇ ਉਹ ਬਣਾਉਣ ਲੱਗ ਪਈ। ਹੁਣ ਬੋਲਣ ਦਾ ਸੋਚਣ ਦਾ ਤਰੀਕਾ ਬਹੁਤਾ ਨਹੀਂ ਸੀ। ਬੈਠਾ ਬੈਠਾ ਕਹਿੰਦਾ, ਮਾਤਾ ਜੀ ਤੁਹਾਡੇ ਬੱਚੇ ਹੈਗੇ ਆ? ਉਹ ਕਹਿੰਦੀ, ਹਾਂ ਭਾਈ ਮੇਰੇ ਦੋ ਪੁੱਤਰ ਨੇ। ਕਹਿੰਦਾ, ਦੋਵੇਂ ਜਿਉਂਦੇ ਆ? ਉਹ ਕਹਿੰਦੀ, ਹਾਂ ਕੰਮ ਤੇ ਗਏ ਆ। ਤੁਹਾਡੇ ਘਰ ਵਾਲਾ ਹੈਗਾ? ਉਹ ਕਹਿੰਦੀ, ਹਾਂ ਭਾਈ ਘਰ ਵਾਲਾ ਵੀ ਹੈਗਾ। ਉਹਨੇ ਸੋਚਿਆ ਵੀ ਕਿਵੇਂ ਦੀਆਂ ਗੱਲਾਂ ਕਰਦਾ ਹੈ। ਚਲੋ ਉਹਨੇ ਸੋਚਿਆ ਵੀ ਚਲੋ ਕੋਈ ਗੱਲ ਨਹੀਂ। ਥੋੜੀ ਦੇਰ ਬੈਠਾ ਰਿਹਾ ਚੁੱਪ ਕਰਕੇ। ਬੈਠੇ ਬੈਠੇ ਦੀ ਬੂਹੇ ਵੱਲ ਨਿਗਾਹ ਪੈ ਗਈ। ਕਹਿੰਦਾ, ਮਾਤਾ ਤੁਹਾਡਾ ਬੂਹਾ ਬਹੁਤ ਭੀੜਾ ਹੈ, ਬਾਰ ਤੁਹਾਡਾ ਛੋਟਾ ਹੈ। ਉਹ ਕਹਿੰਦੀ, ਭਾਈ ਤੈਂ ਬਾਰ ਛੋਟੇ ਤੋਂ ਕੀ ਲੈਣਾ, ਤੂੰ ਲੰਘਿਆ ਆ। ਉਹ ਕਹਿੰਦਾ, ਨਹੀਂ ਨਹੀਂ, ਬਾਰ ਤੁਹਾਡਾ ਭੀੜਾ ਹੈ ਤੇ ਮੱਝ ਤੁਹਾਡੀ ਬਹੁਤ ਨਰੋਈ ਹੈ, ਜੇ ਕਿਤੇ ਕੋਈ ਗੱਲਬਾਤ ਹੋ ਜਾਏ, ਤੁਹਾਡੀ ਮੱਝ ਮਰ ਜਾਏ ਤੇ ਕੱਢੋਗੇ ਕਿੱਥੋਂ ਦੀ? ਉਹਨੂੰ ਗੁੱਸਾ ਆਇਆ, ਉਹਨੇ ਕੱਚੇ ਭੁੱਜੇ ਚੌਲ ਸੀ ਨਾ ਜਿਹੜੇ ਆ ਚੱਕ, ਕਹਿੰਦੀ ਭਾਈ ਚਲਾ ਜਾ ਬਾਹਰ, ਝੋਲੀ ਵਿੱਚ ਪਵਾ ਲੈ। ਤੇ ਹੁਣ ਚਿਉਂਦਾ ਜਾਂਦਾ। ਉਹ ਰਾਹ ਜਦੋਂ ਕਿਸੇ ਨੇ ਵੇਖਿਆ, ਕਹਿੰਦਾ ਉਹ ਆਹ ਕੀ ਹੈ? ਕਹਿੰਦਾ ਮੇਰੀ ਜ਼ੁਬਾਨ ਦਾ ਰਸ ਹੈ। ਆਖੋ ਸਤਨਾਮ, ਮੇਰੀ ਜ਼ੁਬਾਨ ਦਾ ਰਸ ਹੈ। ਇਸੇ ਤਰ੍ਹਾਂ ਇਹ ਸਾਡੀ ਜ਼ੁਬਾਨ ਦਾ ਰਸ ਹੈ। ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਕਹਿੰਦੇ ਆ, ਤਨ ਤੇ ਮਨ ਫਿੱਕਾ ਹੋ ਜਾਂਦਾ ਜਦੋਂ ਅਸੀਂ ਬੋਲਦੇ ਹਾਂ। ਵਿਚਾਰ ਕੇ ਬੋਲਣਾ ਚਾਹੀਦਾ। ਆ ਕੰਗਣਾ ਰਣੌਤ ਨੇ ਤੋਲਿਆ ਨਹੀਂ ਨਾ ਬੋਲਣ ਵੇਲੇ ਵੀ ਮੈਂ ਕੀ ਬੋਲ ਰਹੀ ਹਾਂ, ਤਾਂ ਹੀ ਤੇ ਬੀਬਾ ਕੁਲਵਿੰਦਰ ਕੌਰ ਕੋਲੋਂ ਫਿਰ ਥੱਪੜ ਖਾਧਾ, ਗੁੱਸਾ ਆ ਗਿਆ। ਤਲਵਾਰਾਂ ਦੇ ਫੱਟ ਮਿਲ ਸਕਦੇ ਆ, ਕਹਿੰਦੇ ਬੋਲਾਂ ਦੇ ਫੱਟ ਨਹੀਂ ਮਿਲਦੇ। ਮੈਂ ਕਹਿੰਦਾ ਸਾਥ ਦੇਣਾ ਚਾਹੀਦਾ ਬੀਬਾ ਕੁਲਵਿੰਦਰ ਕੌਰ ਦਾ, ਵੱਧ ਤੋਂ ਵੱਧ ਸਾਥ ਦਿਓ। ਕੋਈ ਧਰਮ ਦੀ ਗੱਲ ਕਰਦਾ, ਕੋਈ ਸੱਚ ਦੀ ਗੱਲ ਕਰਦਾ, ਤਾਂ ਸਾਨੂੰ ਉਹਦਾ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ, ਤਾਂ ਕਿ ਅੱਗੇ ਤੋਂ ਵੀ ਕੋਈ ਸੱਚ ਤੇ ਪਹਿਰਾ ਦੇਣ ਦੀ ਹਿੰਮਤ ਰੱਖੇ, ਸੱਚ ਤੇ ਕੋਈ ਖੜੇ, ਸਾਨੂੰ ਹਮੇਸ਼ਾ ਸਾਥ ਦੇਣਾ ਚਾਹੀਦਾ ਹੈ।